ਅਮਰੀਕਾ ਤੋਂ ਸਿੱਖਾਂ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੁਨੀਆ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਸੀਈਓਜ਼ ਦੀ ਜਦ ਚਰਚਾ ਹੁੰਦੀ ਹੈ ਤਾਂ ਗੂਗਲ ਦੇ ਸੁੰਦਰ ਪਿਚਾਈ ਅਤੇ ਮਾਈਕਰੋਸਾਫਟ ਦੇ ਸਤਿਆ ਨਡੇਲਾ ਦੇ ਨਾਂ ਸਾਹਮਣੇ ਆਉਂਦੇ ਨੇ, ਪਰ ਕੁਆਂਟਮਸਕੇਪ ਕੰਪਨੀ ਦੇ ਭਾਰਤੀ ਮੂਲ ਦੇ ਸੰਸਥਾਪਕ ਅਤੇ ਸਾਬਕਾ ਸੀਈਓ ਜਗਦੀਪ ਸਿੰਘ ਨੇ ਉਹਨਾਂ ਸਾਰਿਆਂ ਨੂੰ ਪਿੱਛੇ ਛੱਡ ਦਿੱਤਾ ਹੈ। ਉਹਨਾਂ ਦੀ ਰੋਜ਼ਾਨਾ ਦੀ ਤਨਖਾਹ ਲਗਭਗ 48 ਕਰੋੜ ਰੁਪਏ ਹੈ। ਉਹਨਾਂ ਦੀ ਸਾਲਾਨਾ ਤਨਖਾਹ ਲਗਭਗ 17,500 ਕਰੋੜ ਰੁਪਏ ਹੈ। ਉਹਨਾਂ ਦੇ ਪੈਕੇਜ ਵਿੱਚ 19,726 ਕਰੋੜ ਰੁਪਏ ਦੇ ਸ਼ੇਅਰ ਵੀ ਸ਼ਾਮਿਲ ਨੇ। ਉਹ ਦੁਨੀਆ ਵਿੱਚ ਸਭ ਤੋਂ ਵੱਧ ਤਨਖਾਹ ਲੈਣ ਵਾਲੇ ਕਰਮਚਾਰੀ ਬਣ ਗਏ ਨੇ। ਜਗਦੀਪ ਨੇ ਸਟੈਨਫੋਰਡ ਯੂਨੀਵਰਸਿਟੀ ਤੋਂ ਬੀਟੈਕ ਅਤੇ ਯੂਨੀਵਰਸਿਟੀ ਆਫ ਕੈਲੀਫੋਰਨੀਆ ਬਰਕਲੇ ਤੋਂ ਐਮਬੀਏ ਕੀਤੀ। ਉਸਨੇ 10 ਸਾਲਾਂ ਤੱਕ ਕਈ ਕੰਪਨੀਆਂ ਵਿੱਚ ਕੰਮ ਕਰਕੇ ਬੈਟਰੀ ਤਕਨੀਕੀ ਬਾਰੇ ਸਿੱਖਿਆ। ਇਸ ਤੋਂ ਬਾਅਦ 2010 ਵਿੱਚ ਕੁਆਂਟਮਸਕੇਪ ਕੰਪਨੀ ਦੀ ਸਥਾਪਨਾ ਕੀਤੀ। ਇਹ ਨਵੀਂ ਪੀੜ੍ਹੀ ਦੀ ਸੋਲਿਡ ਸਟੇਟ ਰਿਚਾਰਜ ਹੋਣ ਯੋਗ ਲਿਥੀਅਮ ਮੈਟਲ ਬੈਟਰੀ ਦਾ ਨਿਰਮਾਣ ਕਰਦਾ ਹੈ। ਕੰਪਨੀ ਦਾ ਮੁੱਖ ਦਫ਼ਤਰ ਕੈਲੀਫੋਰਨੀਆ ਵਿੱਚ ਹੈ। ਸਿੰਘ ਨੇ ਫਰਵਰੀ 2024 ਵਿੱਚ ਕੁਆਂਟਮਸਕੇਪ ਦੇ ਸੀਈਓ ਵਜੋਂ ਅਸਤੀਫਾ ਦੇ ਦਿੱਤਾ ਸੀ। ਕੰਪਨੀ ਦੇ ਚੇਅਰਮੈਨ ਹੋਣ ਦੇ ਨਾਲ-ਨਾਲ ਉਹ ਸਟੀਲਥ ਸਟਾਰਟਅਪ ਦੇ ਸੀਈਓ ਵੀ ਹਨ। ਜਗਦੀਪ ਸਿੰਘ ਨੂੰ ਨਵੀਨਤਾ ਲਈ ਜਾਣਿਆ ਜਾਂਦਾ ਹੈ। ਕੁਆਂਟਮਸਕੇਪ ਵਿੱਚ ਬਣੀਆਂ ਸੋਲਿਡ ਸਟੇਟ ਬੈਟਰੀਆਂ ਰਵਾਇਤੀ ਬੈਟਰੀਆਂ ਨਾਲੋਂ ਲੰਬੀ ਪਾਵਰ ਅਤੇ ਤੇਜ਼ੀ ਨਾਲ ਚਾਰਜ ਕਰਦੀਆਂ ਨੇ। ਈਵੀਜ਼ ਵਿੱਚ ਇਹਨਾਂ ਦੀ ਬਹੁਤ ਵਰਤੋਂ ਕੀਤੀ ਜਾ ਰਹੀ ਹੈ। ਈਵੀ ਸੈਕਟਰ ਵਿੱਚ ਉਛਾਲ ਦੇ ਨਾਲ ਕੰਪਨੀ ਵੀ ਨਵੀਆਂ ਉਚਾਈਆਂ ਤੇ ਪਹੁੰਚ ਰਹੀ ਹੈ।